ਇਸ ਵੇਲੇ ਦੀ ਅਹਿਮ ਖਬਰ, ਭਾਰਤੀ ਬੈਟਸਮੈਨ Virat Kohli ਨੇ ਟੈਸਟ ਕ੍ਰਿਕਟ ਤੋਂ Retirement ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਖੁਦ Virat Kohli ਦੇ ਵੱਲੋਂ ਆਪਣੀ Instagram ਤੇ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਇਹ ਐਲਾਨ ਕੀਤਾ ਹੈ। ਇੰਗਲੈਂਡ ਦੌਰੇ ਤੋਂ ਪਹਿਲਾਂ ਹੀ ਕੈਪਟਨ ਰੋਹਿਤ ਸ਼ਰਮਾ ਦੇ ਵੱਲੋਂ ਟੈਸਟ ਕ੍ਰਿਕਟ ਨੂੰ ਅਲਵਿਦਾ ਆਖ ਦਿੱਤਾ ਗਿਆ ਸੀ ਅਤੇ ਹੁਣ Virat Kohli ਦੇ ਵੱਲੋਂ ਵੀ ਆਫੀਸ਼ੀਅਲੀ ਇਸ ਨੂੰ ਅਨਾਉਂਸ ਕਰ ਦਿੱਤਾ ਗਿਆ ਕਿ ਉਹ ਰੈੱਡ ਬੋਲ ਕ੍ਰਿਕਟ ਤੋਂ ਸੰਨਿਆਸ ਲੈ ਰਹੇ ਨੇ। ਉਹਨਾਂ ਨੇ ਆਪਣੇ Instagram ਤੇ ਟੈਸਟ Retirement ਦੀ ਜਾਣਕਾਰੀ ਦਿੱਤੀ। ਇਸ ਤੋਂ ਇਲਾਵਾ ਵਿਰਾਟ ਤੇ ਰੋਹਿਤ ਨੇ ਪਹਿਲਾਂ ਵੀ ਟੀ ਟਵੰਟੀ ਇੰਟਰਨੈਸ਼ਨਲ ਕ੍ਰਿਕਟ ਤੋਂ ਇਕੱਠੇ Retirement ਦਾ ਐਲਾਨ ਕੀਤਾ ਸੀ ਤੇ ਹੁਣ ਜੋ Virat Kohli ਨੇ, ਜੋ ਭਾਰਤੀ ਬੈਟਸਮੈਨ ਨੇ, ਜਿਨ੍ਹਾਂ ਦੇ ਬਹੁਤ ਸਾਰੇ ਫੈਨਸ ਨੇ, ਜੋ ਕ੍ਰਿਕਟ ਪ੍ਰੇਮੀ ਨੇ, ਉਹਨਾਂ ਲਈ ਇਹ ਸ਼ੌਕਿੰਗ ਨਿਊਜ਼ ਜ਼ਰੂਰ ਹੋ ਸਕਦੀ ਹੈ। Virat Kohli ਦੇ ਵੱਲੋਂ ਆਪਣੇ Instagram ਤੇ ਲਿਖਿਆ ਗਿਆ ਹੈ ਦੋ ਸੌ ਉਣਾਸੀ Signing Off. ਦੱਸਦੀ ਕਿ ਦੋ ਸੌ ਉਣਾਸੀ ਉਹਨਾਂ ਦਾ ਟੈਸਟ ਕੈਂਪ ਦਾ ਨੰਬਰ ਹੈ। ਉਹ ਇੰਗਲੈਂਡ ਦੌਰੇ ਤੇ ਹੁਣ ਨਹੀਂ ਜਾਣਗੇ। ਆਪਣੇ Retirement ਦੇ ਐਲਾਨ ਕਰਦੇ ਹੋਏ Virat Kohli ਦੇ ਵੱਲੋਂ Instagram ਤੇ ਲਿਖਿਆ ਗਿਆ ਹੈ, ਚੌਦਾਂ ਸਾਲ ਪਹਿਲਾਂ ਟੈਸਟ ਕ੍ਰਿਕਟ ਦੇ ਵਿੱਚ ਪਹਿਲੀ ਵਾਰ ਬੈਗੀ ਬਲੂ ਪਾ ਕੇ ਆਇਆ ਸੀ। ਇਮਾਨਦਾਰੀ ਨਾਲ ਕਵਾਂ ਤੇ ਮੈਂ ਕਦੇ ਸੋਚਿਆ ਨਹੀਂ ਸੀ ਕਿ ਇਹ ਮੈਨੂੰ ਕਿਹੜੇ ਸਫ਼ਰ ਤੇ ਲੈ ਜਾਏਗਾ। ਮੇਰੀਆਂ ਪ੍ਰੀਖਿਆਵਾਂ ਲਿੱਤੀਆਂ, ਮੈਨੂੰ ਸਬਕ ਸਿਖਾਏ ਜੋ ਹਮੇਸ਼ਾ ਮੇਰੇ ਜੀਵਨ ਦੇ ਨਾਲ ਰਹਿਣਗੇ। ਚਿੱਟੇ ਕੱਪੜੇ ਪਾ ਕੇ ਖੇਡਣਾ ਇੱਕ ਬਹੁਤ ਹੀ ਵਧੀਆ ਐਕਸਪੀਰੀਅੰਸ ਸੀ। ਇੱਦਾਂ ਦੀਆਂ ਯਾਦਾਂ ਬਣਾਈਆਂ ਗਈਆਂ ਜੋ ਹਮੇਸ਼ਾ ਮੇਰੇ ਨਾਲ ਰਹਿਣਗੀਆਂ। ਇਸ ਤੋਂ ਇਲਾਵਾ Virat Kohli ਅੱਗੇ ਲਿਖਦੇ ਨੇ, ਮੈਂ ਇਸ ਫੋਰਮੈਟ ਤੋਂ ਦੂਰ ਜਾ ਰਿਹਾ, ਪਰ ਇਹ ਆਸਾਨ ਨਹੀਂ ਹੈ। ਹਾਲਾਂਕਿ ਇਹ ਸਹੀ ਲੱਗਦਾ ਹੈ। ਮੈਂ ਇਸ ਨੂੰ ਆਪਣਾ ਸਭ ਕੁਝ ਦਿੱਤਾ ਤੇ ਇਸ ਨੇ ਵੀ ਮੈਨੂੰ ਉਮੀਦ ਤੋਂ ਵੱਧ ਕੇ ਦਿੱਤਾ। ਮੈਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਖੇਡ ਦੇ ਲਈ, ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਨਾਲ ਮੈਂ ਇਸ ਗਰਾਊਂਡ ਦੇ ਵਿੱਚ ਖੇਡਿਆ, ਹਰ ਉਸ ਵਿਅਕਤੀ ਦਾ ਜਿਸ ਨੇ ਮੇਰੇ ਨਾਲ ਇਸ ਸਫ਼ਰ ਦੇ ਵਿੱਚ ਮੇਰਾ ਸਾਥ ਦਿੱਤਾ। ਮੈਂ ਹਮੇਸ਼ਾ ਆਪਣੇ ਟੈਸਟ ਕਰੀਅਰ ਨੂੰ ਮੁਸਕਰਾਉਂਦੇ ਹੋਏ ਦੇਖਾਂਗਾ। Hashtag two sixty nine signing off. ਤਾਂ Virat Kohli ਦੇ ਵੱਲੋਂ ਇਹ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਹੁਣ ਉਹ ਟੈਸਟ ਕ੍ਰਿਕਟ ਤੋਂ Retirement ਲੈ ਰਹੇ ਨੇ। Signing Off ਵੀ ਉਹਨਾਂ ਦੇ ਵੱਲੋਂ ਲਿਖਿਆ ਗਿਆ।